ਅੱਜ ਸਲੇਰਨ ਡੈਮ ਜੋ ਹੈ ਜਿੱਥੇ ਆਪਾਂ ਇਸ ਵਕਤ ਮੌਜੂਦ ਆ ਇਹਦੇ ਤੇ ਇਕੋ ਪ੍ਰੋਜੈਕਟ ਦਾ ਇੱਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕੈਲੋ ਜਾ ਤੁਸੀਂ ਉਹਨੂੰ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਇਹ ਜਿਹੜੇ ਦੋ ਹਰਟਸ ਜਿਹੜੀਆਂ ਨੇ ਫੈਮਿਲੀ ਹਰਟਸ ਨੇ ਜਿਹਦੇ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸਮਝੋ ਤੇ ਦੋ ਕਪਲ ਹਰਟਸ ਕਹਿੰਦੇ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਜਿੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ ਅੱਗੇ ਧਰਮਸ਼ਾਲਾ ਨੂੰ ਮਨਾਲੀ ਨੂੰ ਸੜਕਾਂ ਜਾਂਦੀਆਂ ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਹੈ ਜੋ ਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਹੈ